ਮੱਕੀ ਨੂੰ ਸਰਕਾਰ ਬਿਜਵਾ ਰਹੀ ਹੈ ਪਾਇਲਟ ਪ੍ਰੋਜੈਕਟ ਦੇ ਤੌਰ ਤੇ ਅਤੇ ਕਿਸਾਨਾਂ ਨੂੰ ਨਾਲ ਦੇ ਰਹੀ ਹੈ ਸੱਤ ਹਜ਼ਾਰ ਰੁਪਇਆ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਪੈਸਾ। ਦੱਸ ਦਈਏ ਕਿ ਬਠਿੰਡਾ ਦੇ ਅੰਦਰ ਲੱਗੀਆਂ ਇੱਕ B C L factory ਤੇ ਇੱਕ ਹੋਰ ਫੈਕਟਰੀ, ਜਿਸ ਦੇ ਵਿੱਚ ਮੱਕੀ ਦੀ ਲੱਖਾਂ ਟਨ ਜਿਹੜੀ ਹੈਗੀ ਹੈ ਇਸ ਦੇ ਵਿੱਚ ਆਪਣਾ ਇਹਦੇ ਵਿੱਚ ਜਿਹੜੀ ਹੈ ਵਰਤੀ ਜਾਂਦੀ ਮੱਕੀ ਅਤੇ ਇਹ ਮੱਕੀ ਬਾਹਰਲੇ ਸਟੇਟਾਂ ਚੋਂ ਲੈ ਕੇ ਆਉਂਦੇ ਆ। ਅਗਰ ਕਿਸਾਨ ਹੋਰ ਇਸ ਨੂੰ ਪੰਜਾਬ ਦੇ ਅੰਦਰ ਬੀਜਣਗੇ ਤਾਂ ਉਹਨਾਂ ਵੱਲੋਂ ਇੱਥੇ ਹੀ ਖਰੀਦ ਕੀਤੀ ਜਾਵੇਗੀ ਅਤੇ ਅਤੇ ਨਾਲ ਨਾਲ ਜਿਹੜਾ ਸਰਕਾਰ ਵੱਲੋਂ ਆਪਣਾ ਕਿਸਾਨਾਂ ਨੂੰ ਸੱਤ ਹਜ਼ਾਰ ਰੁਪਏ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਜਿਹੜੀ ਉਹ ਅੱਗੇ ਆਪਣਾ ਕਿਸਾਨਾਂ ਨੂੰ ਇਹਦੇ ਵਿੱਚ ਪੈਸਾ ਦਿੱਤਾ ਜਾ ਰਿਹਾ ਹੈ। ਤੇ ਨਾਲ ਖੇਤੀਬਾੜੀ ਮਾਹਰਾਂ ਦਾ ਕਹਿਣਾ ਹੈ ਕਿ ਇਸ ਦੇ ਵਿੱਚ ਬਹੁਤ ਜ਼ਿਆਦਾ ਫਾਇਦਾ ਹੁੰਦਾ ਹੈ ਅਤੇ ਅਗਰ ਕਿਸਾਨ ਇਹ ਮੱਕੀ ਬੀਜਦੇ ਆ ਤਾਂ ਉਹ ਸਾਡੇ ਤੋਂ ਸੱਤ ਹਜ਼ਾਰ ਰੁਪਇਆ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਪੈਸੇ ਲੈ ਸਕਦੇ ਆ ਅਤੇ ਨਾਲ ਜਿਹੜੀ ਹੈ ਮੱਕੀ ਦੇ ਮੱਕੀ ਬੀਜ ਕੇ ਉਹ ਪਾਣੀ ਦੀ ਵੀ ਬਚਤ ਕਰ ਸਕਦੇ, ਪਾਣੀ ਵੀ ਬਚਾ ਸਕਦੇ ਆ। ਜਿੱਥੇ ਝੋਨੇ ਨੂੰ ਅਠਾਈ ਤੋਂ ਉਨੱਤੀ ਜਿਹੜੇ ਪਾਣੀ ਲੱਗਦੇ ਨੇ ਤੇ ਮੱਕੀ ਨੂੰ ਸਿਰਫ ਪੰਜ ਪਾਣੀ ਲੱਗਦੇ ਨੇ ਅਤੇ ਇਸ ਜਿਹੜਾ ਇਸ ਦਾ ਜਿਹੜਾ ਝਾੜ ਹੈ ਉਹ ਉਸ ਤੋਂ ਉਹ- ਉਹ ਆਪਣਾ ਉਸਦੇ ਮੁਕਾਬਲੇ ਹੀ ਆਪਣਾ ਚਲਾ ਜਾਂਦਾ ਹੈ, ਜਿਸ ਨੂੰ ਲੈ ਕੇ ਉਹਨਾਂ ਕਿਸਾਨਾਂ ਨੂੰ ਅਪੀਲ ਕੀਤੀ ਕਿ ਹੁਣ ਵੱਧ ਤੋਂ ਵੱਧ ਜਿਹੜਾ ਮੱਕੀ ਹੈ ਉਹ ਮੱਕੀ ਬੀਜਣ ਅਤੇ ਇਸ ਦੇ ਨਾਲ ਜਿੱਥੇ ਕਿਸਾਨਾਂ ਨੂੰ ਲਾਭ ਹੋਵੇਗਾ, ਉੱਥੇ ਸਾਡਾ ਪਾਣੀ ਵੀ ਬਚੇਗਾ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਆਪਣਾ ਬਠਿੰਡਾ ਖੇਤੀਬਾੜੀ ਦੇ ਮਾਹਰ ਡਾਕਟਰ ਜਗਦੀਸ਼ ਸਿੰਘ।
ਡਾਕਟਰ ਸਾਹਿਬ, ਗੁੱਡ ਨੇਮ ਤੁਹਾਡਾ?
ਅ, ਹਾਂਜੀ, ਮੈਂ ਜਗਦੀਸ਼ ਸਿੰਘ, ਮੁੱਖ ਖੇਤੀਬਾੜੀ ਅਫਸਰ ਬਠਿੰਡਾ। ਸਤਿ ਸ਼੍ਰੀ ਅਕਾਲ।
ਕੀ ਸਕੀਮ ਹੈ ਮੱਕੀ ਦੀ ਸਰਕਾਰ ਨੂੰ ਕਹਿ ਰਹੇ ਹੋ, ਕਿਸ ਤਰ੍ਹਾਂ ਦੀ ਐਫਰਟ ਡਿਪਾਰਟਮੈਂਟ ਦੀ, ਸਰਕਾਰ ਦੀ ਔਰ ਕਿਸਾਨਾਂ ਨੂੰ ਬੈਨੀਫਿਟ ਕੀ ਹੋਏਗਾ ਉਸ?
ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਝੋਨੇ ਦੀ ਲ- ਲਵਾਈ ਜਾਂ ਬਿਜਾਈ ਦੇ ਵਿੱਚ ਵਾਧਾ ਹੋਇਆ ਹੈ, ਤਾਂ ਜਿਹੜਾ ਸਾਡਾ ਜ਼ਮੀਨ ਹੇਠਲਾ ਪਾਣੀ ਹੈ ਉਹਦਾ ਪੱਧਰ ਨੀਵਾਂ ਜਾ ਰਿਹਾ ਹੈ। ਇਹਨੂੰ ਪਾਣੀ ਦੀ ਜਿਹੜੀ ਖਪਤ ਹੈ ਇਹਨੂੰ ਘਟਾਉਣ ਲਈ ਸਰਕਾਰ ਨੇ ਪਾਇਲਟ ਪ੍ਰੋਜੈਕਟ ਤੌਰ ਤੇ ਕਈ ਛੇ ਜ਼ਿਲ੍ਹਿਆਂ 'ਚ ਤਕਰੀਬਨ ਇਹ ਸਕੀਮ ਚਲਾਈ ਹੈ, ਜਿਹਦੇ ਚੋਂ ਬਠਿੰਡਾ ਜ਼ਿਲ੍ਹਾ ਵੀ ਇੱਕ ਜ਼ਿਲ੍ਹਾ ਹੈ, ਜਿਹਦੇ ਵਿੱਚ ਪੱਚੀ ਸੌ ਹੈਕਟੇਅਰ ਰਕਬੇ ਦੇ ਵਿੱਚ ਅਸੀਂ ਮੱਕੀ ਦੀ ਬਿਜਾਈ ਕਰਵਾਉਣੀ ਹੈ, ਜਿਹੜੀ ਸਾਉਣੀ ਦੀ ਮੱਕੀ ਹੈ, ਵੀ ਯਾਨੀ ਕਿਸਾਨ ਵੀਰ ਝੋਨਾ ਲਾਉਣ ਦੀ ਬਜਾਏ, ਜਿਨ੍ਹਾਂ ਖੇਤਾਂ ਵਿੱਚ ਪਿਛਲੇ ਸਾਲਾਂ ਦੇ ਵਿੱਚ ਝੋਨਾ ਲਾ ਰਹੇ ਸੀ, ਉਹ ਝੋਨਾ ਲਾਉਣ ਦੀ ਬਜਾਏ ਮੱਕੀ ਦੀ ਬਿਜਾਈ ਕਰਨਗੇ ਤੇ ਉਹਨਾਂ ਨੂੰ ਸਰਕਾਰ ਵੱਲੋਂ ਸੱਤ ਹਜ਼ਾਰ ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਹੈ ਉਹਨਾਂ ਦੀ ਮਾਇਕ ਸਹਾਇਤਾ ਕੀਤੀ ਜਾਊ। ਨਾਲੋਂ ਨਾਲ ਉਹਨਾਂ ਨੂੰ ਪੂਰੀ ਟੈਕਨੋਲੋਜੀ ਬਾਰੇ ਜਾਣਕਾਰੀ, ਬੀਜਾਂ ਦਾ ਅਰੇਂਜਮੈਂਟ, ਲੋੜ ਅਨੁਸਾਰ ਖਾਦ ਦਾ ਪ੍ਰਬੰਧ ਔਰ ਸਮੇਂ ਸਿਰ ਬਿਜਾਈ ਲਈ ਮਸ਼ੀਨਰੀ ਦਾ ਪ੍ਰਬੰਧ, ਇਹ ਸਭ ਕੁਝ ਸਾਡੇ ਵੱਲੋਂ ਪ੍ਰਬੰਧ ਕੀਤਾ ਜਾ ਚੁੱਕਾ ਹੈ।
ਕਿਸਾਨਾਂ ਨੂੰ ਜਾਣਕਾਰੀ ਦੇਣ ਲਈ ਸਾਡੇ ਜਿਹੜੇ ਕੈਂਪ ਹੈ, ਉਹ ਪਿੰਡ ਪੱਧਰ ਤੇ ਲੱਗ ਰਹੇ ਹੈ ਤੇ ਨਾਲ ਨਾਲ ਅਸੀਂ ਪਿੰਡਾਂ ਵਿੱਚੋਂ ਕਿਸਾਨ ਮਿੱਤਰ, ਉਹਨਾਂ ਦੀ ਸਹਾਇਤਾ ਨਾਲ ਕਿਸਾਨਾਂ ਤੱਕ ਪਹੁੰਚ ਕਰ ਰਹੇ ਹੈ, ਉਹਨਾਂ ਦੀ ਚੋਣ ਕਰ ਰਹੇ ਹੈ ਵੀ ਜਿਹੜੇ ਕਿਸਾਨ ਵੀਰ ਹੈ ਜਿਹੜੇ ਇਹ ਮੱਕੀ ਦੀ ਬਿਜਾਈ ਕਰਨ ਤੇ ਸਰਕਾਰ ਵੱਲੋਂ ਦਿੱਤੀ ਜਾਂਦੀ ਜਿਹੜੀ ਸਹਾਇਤਾ ਉਹ ਵੀ ਉਹਨਾਂ ਨੂੰ ਮਿਲ ਸਕੇ ਔਰ ਜਿਹੜੀ ਫਸਲ ਮੱਕੀ ਦੀ ਬੀਜੀ ਜਾਵੇ ਉਹ ਪੂਰੀ ਕਾਮਯਾਬ ਹੋਵੇ। ਉਹ ਤੋਂ ਉਸ ਲੂਣ ਵਾਲੇ ਪਾਣੀ ਵਿੱਚ ਜੋ ਝੋਨਾ ਲਗਾਇਆ ਜਾਂਦਾ ਹੈ ਜਾਂ ਜਿੱਥੇ ਜ਼ਮੀਨ ਪੂਰਾ ਝਾੜ ਝੋਨੇ ਦਾ ਨਹੀਂ ਆਉਂਦਾ, ਪਾਣੀ ਦੀ ਅਠਾਈ ਅਠਾਈ ਪਾਣੀ ਝੋਨੇ ਨੂੰ ਲੱਗ ਜਾਂਦੇ ਹੈ, ਪਾਣੀ ਦੀ ਕੁਆਲਿਟੀ ਮਾੜੀ ਹੈ, ਤੇ ਜੇ ਉਹਦੀ ਬਜਾਏ ਅਸੀਂ ਮੱਕੀ ਜਿਹੜੀ ਕਿ ਮਈ ਮਹੀਨੇ ਦੇ ਆਖਰੀ ਹਫ਼ਤੇ ਤੋਂ ਲੈ ਕੇ ਪੂਰਾ ਜੂਨ ਮਹੀਨਾ, ਉਹ ਉਹਦੇ ਲਈ ਅਨੁਕੂਲ ਸਮਾਂ ਮੱਕੀ ਦੀ ਬਿਜਾਈ ਲਈ। ਤੇ
ਡਿਮਾਂਡ ਹੈ ਮਾਰਕੀਟ ਵਿੱਚ ਮੱਕੀ ਦੀ? ਮੱਕੀ ਕਿਸ ਤਰ੍ਹਾਂ ਅੱਗੇ ਜਾਏਗੀ, ਕਿਸ ਤਰ੍ਹਾਂ ਕਿਸਾਨਾਂ ਦੀ ਮੱਕੀ ਮਾਰਕੀਟ ਜਾਏਗੀ?
ਅਹ ਜਿਸ ਤਰ੍ਹਾਂ ਜਿੱਥੇ ਮੈਂ ਗੱਲ ਕਰ ਰਿਹਾ ਸੀ ਵੀ ਉੱਥੇ ਅਠਾਈ ਪਾਣੀ ਮਾੜੇ ਲੱਗਣ ਦੀ ਬਜਾਏ ਚਾਰ ਜਾਂ ਪੰਜ ਪਾਣੀਆਂ ਨਾਲ ਮੱਕੀ ਜਿਹੜੀ ਪੈਦਾ ਹੋਣੀ ਹੈ, ਉਹਦੇ ਵਿੱਚ ਕਿਸਾਨ ਦਾ ਆਪਦਾ ਵੀ ਫਾਇਦਾ ਹੈ ਵੀ ਉਹਦੇ ਖੇਤ ਵਿੱਚ ਮਾੜੇ ਪਾਣੀ ਦੀ ਵਜ੍ਹਾ ਨਾਲ ਜੋ ਵੀ ਅੱਗੇ ਜਾ ਕੇ ਕੋਈ ਮੁਸੀਬਤ ਆਉਣੀ ਹੈ, ਮੁਸ਼ਕਲ ਆਉਣੀ ਹੈ, ਸਮੇਂ ਸਿਰ ਉਹਨੂੰ ਅਸੀਂ ਟੈਕਲ ਕਰ ਸਕਦੇ ਹਾਂ। ਜਿੱਥੇ ਤੱਕ ਇਹਦੀ ਡਿਮਾਂਡ ਦਾ ਸਵਾਲ ਹੈ, ਇਹਦੀ ਡਿਮਾਂਡ ਸਾਡੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਸਾਰੇ ਪੰਜਾਬ ਨਾਲੋਂ ਵੱਧ ਹੈ। ਇੱਥੇ ਸਾਡੀਆਂ ਚਾਰ ਇੰਡਸਟਰੀ ਹੈਗੀਆਂ, B C L ਹੈ, ਉਸ ਤੋਂ ਬਾਅਦ ਓਮ ਸੰਸ ਦੀ ਫੈਕਟਰੀ ਹੈਗੀ ਹੈ, ਤੀਸਰੀ ਸਾਡੀ ਸਰਕਾਰੀ ਖੇਤਰ ਦੀ ਨਸੀਬਪੁਰੇ ਹੈ, ਚੌਥੀ ਸਿੰਗੋ ਦੇ ਕੋਲ ਇੱਕ ਪੈਨ ਕਾਰਬੋ। ਇਹ ਚਾਰੇ ਫੈਕਟਰੀਆਂ ਜਿਹੜੀਆਂ ਇਹ ਮੱਕੀ ਤੋਂ ਜ਼ਿਆਦਾਤਰ ਮੱਕੀ ਵਰਤਦੇ ਐ ਐਥਨੋਲ ਪਲਾਂਟ ਦੇ ਵਿੱਚ, ਤੇ ਜਿਹਦੇ ਵਿੱਚ ਰੋਜ਼ਾਨਾ ਇਹਨਾਂ ਚਾਰਾਂ ਦਾ ਜੇ ਜੋੜ ਜੋੜਦੇ ਆ ਤਾਂ ਚੌਵੀ ਸੌ ਮੀਟ੍ਰਿਕ ਟਨ, ਤਕਰੀਬਨ ਇੱਕ ਹਜ਼ਾਰ ਏਕੜ ਦੇ ਕਰੀਬ ਦੀ ਮੱਕੀ ਰੋਜ਼ਾਨਾ ਇਹਨਾਂ ਨੂੰ ਜ਼ਰੂਰਤ ਹੈ। ਜੇ ਅਸੀਂ ਪੂਰੇ ਸਾਲ ਦੀ ਇਹਨਾਂ ਦੀ ਮੰਗ ਲਈਏ ਤਾਂ ਉਹ ਤਕਰੀਬਨ ਸਾਢੇ ਤਿੰਨ ਸੌ ਤੇ ਸਾਢੇ ਤਿੰਨ ਲੱਖ ਏਕੜ ਤੱਕ ਦਾ ਜਿਹੜਾ ਮਤਲਬ ਉਹ ਰਕਬੇ ਚੋਂ ਉਹ ਓਨੀ ਮੱਕੀ ਹੈ ਜਿਹੜੀ ਉਹ ਜਿੰਨੀ ਇਹਨਾਂ ਨੂੰ ਚਾਹੀਦੀ ਹੈ, ਫਿਰ ਕਿਤੇ ਜਾ ਕੇ ਉਹਨਾਂ ਦੀ ਪੂਰਤੀ ਹੁੰਦੀ ਹੈ। ਉਹ ਮੱਕੀ ਨੂੰ ਸੁੱਕੀ ਚੌਦਾਂ ਪਰਸੈਂਟ ਨਮੀ ਦੇ ਉੱਤੇ ਜਿਹੜੀ ਸਟੋਰ ਕੀਤੀ ਜਾ ਸਕੇ, ਜਿਹੜੀ ਉਹਨਾਂ ਦੀ ਇੰਡਸਟਰੀ ਵਿੱਚ ਕੰਮ ਆ ਸਕੇ, ਉਸ ਮੱਕੀ ਨੂੰ ਜਿਹੜਾ ਸਾਡਾ ਐਮਐਸਪੀ ਹੈ ਉਹ ਆਮ ਤੌਰ ਤੇ ਉਹ ਤੋਂ ਉੱਪਰ ਜ਼ਿਆਦਾ ਰੇਟ ਤੇ ਹੀ ਖਰੀਦ ਰਹੇ ਆ ਜਾਂ ਮਿਲ ਰਹੀ ਹੈ ਜਿੱਥੋਂ ਕਿਤੋਂ ਵੀ ਉਹ ਇਦੋਂ ਪਹਿਲਾਂ ਮਹਾਰਾਸ਼ਟਰ ਚੋਂ, ਐਮਪੀ ਚੋਂ ਜਾਂ ਕੋਟਾ ਏਰੀਆ ਰਾਜਸਥਾਨ ਦਾ, ਯੂਪੀ, ਬਿਹਾਰ, ਜਿੱਥੋਂ ਕਿਤੋਂ ਵੀ ਲਿਆ ਰਹੇ ਹੈ। ਉਹਨਾਂ ਨੂੰ ਸਾਰਾ ਸਾਲ ਇੱਕ ਥਾਂ ਤੋਂ ਮੱਕੀ ਨਹੀਂ ਮਿਲਦੀ, ਵੱਖ-ਵੱਖ ਖੇਤਰਾਂ ਚੋਂ ਅਹ ਵੱਖ-ਵੱਖ ਸੀਜ਼ਨ 'ਚ ਮੱਕੀ ਲੈਂਦੇ ਆ ਉਹ, ਤੇ ਢੋਆ ਢੁਆਈ ਦੇ ਖਰਚੇ ਵੀ ਪੈਂਦੇ ਆ। ਤੇ ਜੇ ਆਉਣ ਵਾਲੇ ਭਵਿੱਖ ਨੂੰ ਵੀ ਦੇਖਦੇ ਆ ਤਾਂ ਸਾਡੇ ਇਸ ਏਰੀਏ ਦੀ ਇੰਡਸਟਰੀ ਹੈ, ਇਹਨੇ ਲਗਾਤਾਰ ਅੱਗੇ ਜੋ ਸਰਕਾਰ ਦੇ ਟਾਰਗੇਟ ਹੈ ਐਥੇਨੋਲ ਨੂੰ ਡੀਜ਼ਲ, ਪੈਟਰੋਲ, ਪੈਟਰੋਲੀਅਮ ਪ੍ਰੋਡਕਟ ਦੇ ਵਿੱਚ ਬਲੈਂਡਿੰਗ ਕਰਨ ਦੇ, ਉਹ ਟਾਰਗੇਟ ਹੈ ਜਿਹੜੇ ਅੱਗੇ ਵੱਧਦੇ ਰਹਿਣੇ ਆ, ਤੇ ਇਹਨਾਂ ਨੂੰ ਜਿਹੜੀ ਮੱਕੀ ਦੀ ਡਿਮਾਂਡ ਹੈ ਉਹ ਅੱਗੇ ਵੱਧਦੀ ਰਹਿਣੀ ਹੈ। ਇਸ